ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਉਸ ਪਰਮਾਤਮਾ ਦੀ ਕਿਰਪਾ ਦੇ ਨਾਲ। ਮੇਰੇ ਵੀਰੋ, ਅੱਜ ਫਿਰ ਸਿਰੇ ਦੇ ਮੈਚ ਕਰਵਾਏ ਜਾਣੇ ਆ। ਅੱਜ ਫਿਰ ਸਿਰੇ ਦੀਆਂ ਰੌਣਕਾਂ ਵੱਡੇ ਮੇਲਿਆਂ ਤੇ, ਉਸ ਦੇ ਬਾਰੇ ਦੱਸਾਂਗੇ। ਉਸ ਤੋਂ ਪਹਿਲਾਂ ਨਵੇਂ ਆਏ ਆ ਜਿਹੜੇ ਭਰਾ, ਚੈਨਲ ਨੂੰ ਜਰੂਰ ਕਰਿਓ ਸਬਸਕ੍ਰਾਈਬ। ਕਬੱਡੀ ਦੀਆਂ ਵੀਡੀਓ ਇਸ ਚੈਨਲ ਤੇ ਆਪਾਂ ਪਾਉਣੇ ਰਹਿੰਦੇ ਆ। ਆਪਾਂ ਸਾਰਿਆਂ ਦੀ ਰਿਸਪੈਕਟ ਕਰਦੇ ਆ, ਕਿਸੇ ਖਿਡਾਰੀ ਨੂੰ ਤਾਂ ਜੋ ਵੀ, ਹਰ ਇੱਕ ਖਿਡਾਰੀ ਜੋ ਹੈ ਸਾਡੇ ਲਈ ਤਾਂ ਬਰਾਬਰ ਹੀ ਆ, ਸਾਰਿਆਂ ਨੂੰ ਹੀ ਟੌਪ ਮੰਨਦੇ ਆ ਅਸੀਂ। ਬਾਕੀ ਜਿਨ੍ਹਾਂ ਨੇ ਕਹਿਣਾ ਉਹ ਕਹਿੰਦੇ ਹੀ ਰਹਿਣਗੇ। ਜਿਨ੍ਹਾਂ ਬਾਰੇ ਪਤਾ ਹੁੰਦਾ ਯਾਰ, ਉਹਨਾਂ ਬਾਰੇ ਦੱਸ ਦਿੰਨੇ ਆ। ਖਿਡਾਰੀ ਬਾਈ ਕਹਿੰਦੇ ਉਹਨਾਂ ਬਾਰੇ ਨਹੀਂ ਦੱਸਦੇ, ਤੂੰ ਜੋ ਹੈ ਉਹਨਾਂ ਨੂੰ ਗਲਤ ਜਾਂ ਤੂੰ ਉਹਨਾਂ ਨੂੰ ਪਸੰਦ ਨਹੀਂ ਕਰਦਾ। ਸਾਨੂੰ ਤਾਂ ਵਧੀਆ ਲੱਗਦੇ ਆ ਮੇਰੇ ਵੀਰੋ। ਬਾਕੀ ਟੂਰਨਾਮੈਂਟ ਆ, ਅੱਜ ਦਾ ਪਹਿਲਾ ਟੂਰਨਾਮੈਂਟ ਤੁਹਾਨੂੰ ਸੰਤ ਨਗਰ ਸਿਰਸਾ ਦੇ ਵਿੱਚ ਆ ਮੇਰੇ ਵੀਰੋ। ਅੱਜ ਇੱਥੇ ਵਜਨੀ ਭਾਰ ਵਰਗ ਦੇ ਮੈਚ ਆ ਤੇ ਕੱਲ ਨੂੰ ਓਪਨ ਦੀਆਂ ਉਹਨਾਂ ਟੀਮਾਂ ਨੇ ਪਹੁੰਚਣਾ, ਜਿਨ੍ਹਾਂ ਖਿਡਾਰੀਆਂ ਦੇ ਦਿਲ ਤੋਂ ਦੀਵਾਨੇ ਆ, ਉਹਨਾਂ ਦੀਆਂ ਟੀਮਾਂ ਸਿਰੇ ਦੀਆਂ ਖੇਡਣਗੀਆਂ ਮੇਰੇ ਵੀਰੋ। ਇਸ ਮੇਲੇ ਤੇ ਟਰੈਕਟਰ ਆ, ਕੱਲ ਨੂੰ ਬੈਸਟਾਂ ਨੂੰ ਟਰੈਕਟਰ ਦਿੱਤੇ ਜਾਣੇ ਆ, ਇੱਥੇ ਵੀ ਪਤਾ ਲੱਗਣਾ। ਅੱਜ ਤੋਂ ਸ਼ੁਰੂਆਤ ਹੋ ਗਈ ਆ ਇਸ ਮੇਲੇ ਦੀ। ਇਸ ਤੋਂ ਅੱਗੇ ਮੇਰੇ ਵੀਰੋ, ਅੱਜ ਸੋਢੀ ਵਾਲਾ ਦੇ ਵਿੱਚ ਓਪਨ ਦਾ ਟੂਰਨਾਮੈਂਟ ਆ, 61 41 ਇਨਾਮ ਰੱਖਿਆ ਗਿਆ। ਟੌਪ ਦੇ ਖਿਡਾਰੀ ਇਸ ਮੇਲੇ ਤੇ ਵੀ ਅੱਜ ਤੁਹਾਨੂੰ ਦੇਖਣ ਨੂੰ ਮਿਲਣੇ ਆ। ਘਰਾਚੋਂ ਵਾਲੇ ਵੀ ਕੰਮ ਕੈੜਾ ਹੀ ਕਰਦੇ ਹੁੰਦੇ ਆ। ਘਰਾਚੋਂ ਦੇ ਵਿੱਚ ਵੀ ਓਪਨ ਦਾ ਸਿਰੇ ਦਾ ਟੂਰਨਾਮੈਂਟ ਅੱਜ ਕਰਵਾਇਆ ਜਾਣਾ ਮੇਰੇ ਵੀਰੋ। ਅੱਜ 81 61 ਦੇ ਲਗਭਗ ਕਰੀਬ ਹੀ ਜੋ ਹੈ ਪਹਿਲਾ ਤੇ ਦੂਜਾ ਇਨਾਮ ਰੱਖਿਆ ਗਿਆ। ਬੈਸਟਾਂ ਲਈ ਵੀ ਨਗਦ ਰਾਸ਼ੀ ਨਾਲ ਸਨਮਾਨ ਕੀਤਾ ਜਾਣਾ ਮੇਰੇ ਵੀਰੋ। ਅੱਜ ਟੌਪ ਦੀਆਂ ਟੀਮਾਂ ਇੱਥੇ ਵੀ ਪਹੁੰਚਣਗੀਆਂ, ਅੱਜ ਟੌਪ ਦੀਆਂ ਟੀਮਾਂ ਇੱਥੇ ਵੀ ਖੇਡਣਗੀਆਂ ਮੇਰੇ ਵੀਰੋ। ਕੰਬਾਲਾ ਦੇ ਵਿੱਚ ਅੱਜ ਵੱਡਾ ਟੂਰਨਾਮੈਂਟ, ਮੋਹਾਲੀ ਇਲਾਕੇ ਦੇ ਵਿੱਚ ਕਹੀਏ ਓਪਨ ਦਾ ਟੂਰਨਾਮੈਂਟ ਆ। ਇਸ ਮੇਲੇ ਤੇ ਅੱਜ ਦਰਸ਼ਕ ਜੋ ਹੈ ਟੌਪ ਦੀਆਂ ਟੀਮਾਂ ਮੇਰੇ ਵੀਰੋ ਓਪਨ ਦੀਆਂ ਇਸ ਮੇਲੇ ਤੇ ਵੀ ਅੱਜ ਪਹੁੰਚਣਗੀਆਂ। ਭਾਵੇਂ ਧਨੌਰੀ ਦੀ ਟੀਮ ਦੀ ਗੱਲ ਕਰੀਏ, ਬਰਸਾਲਪੁਰ, ਰੱਤੇ ਥੇ ਵਰਗੀਆਂ ਵੱਡੀਆਂ ਟੀਮਾਂ ਦੇਖਣ ਨੂੰ ਮਿਲਣਗੀਆਂ ਮੇਰੇ ਵੀਰੋ। ਵੱਡੇ ਖਿਡਾਰੀਆਂ ਨਾਲ ਭੇਲੂ ਬਰਸਾਲਪੁਰੀਏ ਹੁਣੀ ਇਸ ਮੇਲੇ ਤੇ ਪਹੁੰਚ ਰਹੇ ਆ, ਅੱਜ ਕਮਾਲਾਂ ਕਰਨਗੇ। ਅਸੀਂ ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ। ਅੱਜ ਮਾਝੇ ਦੇ ਵਿੱਚ ਵੀ ਇੱਕ ਮੈਚ ਹੋਣਾ, ਨਹੀਂ ਮਿਲਿਆ, ਪਰ ਮਾਝੇ ਦੇ ਵਿੱਚ ਵੀ ਅੱਜ ਇੱਕ ਵੱਡਾ ਕੱਪ ਕਰਵਾਇਆ ਜਾਣਾ। ਬਾਕੀ ਮੇਰੇ ਵੀਰੋ, ਇਹ ਤੁਹਾਨੂੰ ਵੱਡੀ ਅਪਡੇਟ ਖੁਸ਼ੀ ਦੀ। ਸੁਲਤਾਨ ਦੀ ਗੱਲ ਕਰੀਏ, ਉਹਨਾਂ ਨੇ ਨਹੀਂ ਖੇਡਣਾ ਕਿਤੇ, ਤੇ ਬਾਕੀ ਜੋ ਹੈ ਫਰਿਆਦ ਹੁਣਿਆਂ ਦਾ ਕਲੀਅਰ ਨਹੀਂ, ਨਾ ਜੱਗੂ ਦਾ ਪਤਾ ਲੱਗਿਆ, ਉਹਨੇ ਵੀ ਲਗਭਗ ਅੱਜ ਨਹੀਂ ਖੇਡਣਾ। ਬਾਕੀ ਜੇ ਕੁਝ ਪਤਾ ਲੱਗਦਾ ਤਾਂ ਉਹ ਤੁਹਾਨੂੰ ਜ਼ਰੂਰ ਦੱਸਾਂਗੇ। ਅਸੀਂ ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ ਨਵੀਂ ਕਬੱਡੀ ਦੀ ਅਪਡੇਟ ਲੈ ਕੇ। ਵੀਡੀਓ ਚੰਗੀ ਲੱਗਦੀ ਹੁੰਦੀ ਆ, ਲਾਈਕ ਵੀਡੀਓ ਨੂੰ ਜ਼ਰੂਰ ਕਰਿਆ ਕਰੋ, ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰਕੇ ਜਾਇਓ, ਤੁਹਾਡਾ ਹੀ ਫਾਇਦਾ, ਵੀਡੀਓ ਤੁਹਾਨੂੰ ਸਭ ਤੋਂ ਪਹਿਲਾਂ ਮਿਲਿਆ ਕਰਨਗੀਆਂ ਕਬੱਡੀ ਦੀਆਂ। ਧੰਨਵਾਦ।